ਰਿਸ਼ਤੇਦਾਰੀਆਂ ਨੇ ਉਹਨਾਂ ਦੇ ਨਾਲ, ਉਹ ਕਿਵੇਂ ਕੱਢਣਗੇ? ਜਿਨ੍ਹਾਂ ਨੇ ਡੋਲੀ 'ਚ ਬਿਠਾ ਕੇ ਤੋਰੀਆਂ ਹੋਈਆਂ ਨੇ, ਉਹ ਕਿਵੇਂ ਤੋਰਨਗੇ ਫਿਰ? ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ, ਜੇ ਜੇ ਰਿਸ਼ਤੇਦਾਰੀਆਂ ਪਾਉਣੀਆਂ ਨੇ ਨਾ, ਤੇ ਇਹਨਾਂ ਦੀ ਉੱਥੇ ਹੀ ਪਿੰਡ 'ਚ ਪਾਉਣ ਜਿੱਥੇ ਇਹਨਾਂ ਦੀਆਂ ਰਿਸ਼ਤੇ ਜਿੱਥੇ ਇਹਨਾਂ ਦਾ ਪਿੰਡ ਆ। ਉਹਨਾਂ ਨੂੰ ਘਰ ਜਵਾਈ ਕਿਉਂ ਰੱਖਦੇ ਨੇ? ਉਹ ਜੇ ਧੀ ਵਿਆਹੀ ਆ ਤਾਂ ਉਹਨੂੰ ਪਿੰਡ ਭੇਜਣਾ, ਉੱਥੇ ਰਹਿਣ। ਉਹਨਾਂ ਪ੍ਰਵਾਸੀਆਂ ਨੇ ਇੱਕ ਸਿੱਖ ਪਰਿਵਾਰ ਦਾ ਨੌਜਵਾਨ ਬੱਚਾ ਬੇਰਹਿਮੀ ਨਾਲ ਮਾਰ ਦਿੱਤਾ। ਕੀ ਗੱਲ ਭਾਈ, ਇਹ ਇਹ ਇੱਥੇ ਪੰਜਾਬ ਦੇ ਵਿੱਚ ਕੋਈ ਹੋਰ ਜਾਗਦੀ ਜ਼ਮੀਰ ਵਾਲਾ ਹੈ ਨਹੀਂ? ਸਾਡੇ ਤੇ ਧਰਾਵਾਂ ਲਾ ਕੇ ਸਾਨੂੰ ਡਿਬਰੂਗੜ੍ਹ ਜੇਲ੍ਹਾਂ 'ਚ ਸੁੱਟ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।
ਅਹ ਕਿਹੜੀ ਜਥੇਬੰਦੀ ਆ ਬਾਬਾ ਜੀ ਆਪਣੀ?
ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਅਰਬਾ ਖਰਬਾ ਤਰਨਾ ਦਲ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਉਹਨਾਂ ਦੇ ਥਾਪੇ ਹੋਏ ਜ਼ਿਲ੍ਹਾ ਜਥੇਦਾਰ ਦਾਸ ਪ੍ਰਗਟ ਸਿੰਘ, ਜ਼ਿਲ੍ਹਾ ਲੁਧਿਆਣੇ ਦੇ, ਜੋ ਕਿ ਅੱਜ ਇਹ ਘਟਨਾ ਵਾਪਰੀ ਆ ਜੋ ਜਸਪਾਲ ਬਾਂਗਰ ਦੇ ਪੁਲ ਤੇ ਪਈ ਇੱਕ ਪ੍ਰਵਾਸੀਆਂ ਨੇ ਇੱਕ ਸਿੱਖ ਪਰਿਵਾਰ ਦਾ ਨੌਜਵਾਨ ਬੱਚਾ ਬੇਰਹਿਮੀ ਨਾਲ ਮਾਰ ਦਿੱਤਾ, ਬਿਨਾਂ ਸੋਚੇ ਸਮਝੇ ਮਾਰਿਆ। ਜੇ ਕੋਈ ਰੰਜਿਸ਼ ਸੀ ਤੇ ਉਹਦੇ ਨਾਲ ਬਹਿ ਕੇ ਵੀ ਗੱਲ ਕਰ ਸਕਦੇ ਸੀਗੇ, ਪਰ ਜਿਹੜੇ ਤਰੀਕੇ ਨਾਲ ਇਹ ਇੱਕ ਨੌਜਵਾਨ ਨੂੰ ਮਾਰਦੇ ਜਾਂ ਕਿਸੇ ਬੱਚੇ ਨੂੰ ਮਾਰਦੇ ਆ, ਪਰ ਮਾਰਦੇ ਬੇਰਹਿਮੀ ਨਾਲ ਆ। ਕੀ ਗੱਲ ਭਾਈ, ਇਹ ਇਹ ਇੱਥੇ ਪੰਜਾਬ ਦੇ ਵਿੱਚ ਕੋਈ ਹੋਰ ਜਾਗਦੀ ਜ਼ਮੀਰ ਵਾਲਾ ਹੈ ਨਹੀਂ? ਪੰਜਾਬ ਪੁਲਿਸ ਵੀ ਹੈਗੀ ਆ, ਪੰਜਾਬ ਸਰਕਾਰ ਵੀ ਹੈਗੀ ਆ। ਹੁਣ ਸਾਨੂੰ ਪਤਾ ਨਹੀਂ ਇਹਨਾਂ ਵਿੱਚੋਂ ਸ਼ੈ ਕਿਹੜਾ ਦਿੰਦਾ, ਕਿਹਨੂੰ ਇਹਨਾਂ ਦੀ ਲੋੜ ਆ। ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਜੇ ਇਹਨਾਂ ਨੂੰ ਨੱਥ ਪ- ਪੰਜਾਬ ਪੁਲਿਸ ਨੱਥ ਪਾ ਲਵੇ ਤੇ ਬਹੁਤ ਵਧੀਆ, ਨਹੀਂ ਤਾਂ ਫਿਰ ਦਲ ਪੰਥ ਬੈਠਾ ਫਿਰ ਨੱਥ ਪਾ ਕੇ ਵਿਖਾਊਗਾ।
ਇਹ ਬਾਬਾ ਜੀ ਡੇਲੀ ਦੀ ਖਬਰ ਆਉਣ ਲੱਗ ਗਈ। ਪਹਿਲਾਂ ਚੰਡੀਗੜ੍ਹ ਦੇ ਵਿੱਚ ਨੌਜਵਾਨ ਦੋ ਮਾਰੇ ਸੀ ਕਿਰਚਿਆਂ ਕਾ- ਨਾਲ, ਯਾਦ ਹੋਊਗਾ ਤੁਹਾਨੂੰ, ਬਾਬਾ ਰਾਜਾ ਰਾਜ ਸਿੰਘ ਜੀ ਉੱਥੇ ਪਹੁੰਚੇ ਸੀਗੇ।
ਹਾਂਜੀ ਹਾਂਜੀ।
ਉਦੋਂ ਬਾਅਦ ਹੁਸ਼ਿਆਰਪੁਰ ਜੀ, ਤੇ ਉਦੋਂ ਬਾਅਦ ਅ, ਮਲੇਰਕੋਟਲੇ ਵੀ ਹੋਇਆ ਵਗਾ ਤੇ ਸਾਹਨੇਵਾਲ ਵੀ ਹੋਇਆ ਵਗਾ, ਅੱਜ ਇੱਥੇ ਹੋ ਗਿਆ ਵਗਾ। ਇਹਦੇ ਬਾਰੇ ਕੀ ਕਹਿ ਸਕਦੇ ਹੋ ਵੀ ਕੀ ਪ੍ਰਸ਼ਾਸਨ ਇਹਦੇ ਬਾਰੇ ਕੀ ਕਰ ਸਕਦਾ ਵਗਾ?
ਦੇਖੋ ਜੀ, ਇਹਨਾਂ ਦੀ ਇਹਨਾਂ ਦੀ ਬਿਲਕੁਲ ਢਿੱਲ ਆ।
ਕਿਉਂਕਿ
ਇਹ ਲੋਕ ਸਕ- ਇਹ ਇਹਨਾਂ ਦੇ ਸਕੰਜਾ ਕਿਉਂ ਨਹੀਂ ਕੱਸਦੇ?
ਹਾਂਜੀ।
ਇਹ ਸਾਡੇ ਤੇ ਧਰਾਵਾਂ ਲਾ ਕੇ ਸਾਨੂੰ ਡਿਬਰੂਗੜ੍ਹ ਜੇਲ੍ਹਾਂ 'ਚ ਸੁੱਟ ਦਿੰਦੇ ਆ, ਪਰ ਇਹਨਾਂ ਵਾਸਤੇ ਜੇਲ੍ਹਾਂ ਕਿਉਂ ਨਹੀਂ ਬਣੀਆਂ? ਇਹ ਸਾਡੇ ਲਿਆ ਕੇ ਸ਼ਰੀਕ ਬਣਾ ਕੇ ਬਿਠਾ ਦੇ ਸਾਡੀ ਇੱਕ ਦੇ ਉੱਤੇ। ਇਹਨਾਂ ਨੂੰ ਕਿਉਂ ਨਹੀਂ ਤੁੰਨਦੇ ਇੱਥੇ? ਕਿਉਂ ਨਹੀਂ ਇਹਨਾਂ ਨੂੰ ਧੱਕਦੇ? ਇਹਨਾਂ ਨੂੰ ਇਹਨਾਂ ਨੂੰ ਆਪਣੇ ਰਿਸ਼ਤੇਦਾਰ ਬਣਾ ਕੇ ਰੱਖਿਆ ਹੋਇਆ ਇੱਥੋਂ। ਇਹਨੂੰ ਕਿਉਂ ਨਹੀਂ ਕੱਢਦੇ ਇੱਥੋਂ? ਇਹਨਾਂ ਦਾ ਕੀ ਬੈਨੀਫਿਟ ਇਹਨਾਂ ਨੂੰ? ਕੀ ਇਹ ਸਿੱਖ ਲੋਕ ਇੱਥੇ ਦੇ ਕੰਮ ਨਹੀਂ ਕਰਦੇ? ਸਿੱਖ ਕੌਮ ਇੱਥੇ ਕੋਈ ਕਰਦੀ ਨਹੀਂ ਕੰਮ? ਕਿਉਂ ਇਹਨਾਂ ਨੂੰ ਬਿਠਾਇਆ ਗਿਆ ਇੱਥੇ? ਇਹ ਜਾਂ ਤਾਂ ਚੁੱਪ ਕਰਕੇ ਚਲੇ, ਜਿੱਦਾਂ ਆਏ ਉਹ ਤਾਂ ਚਲੇ ਜਾਣ, ਨਹੀਂ ਤਾਂ ਹੁਣ ਇਹ ਚਾਹੇ ਜੋ ਮਰਜ਼ੀ ਹੋਵੇ, ਕੱਲ੍ਹ ਦਾ ਜਿਹੜਾ ਮਾਹੌਲ ਆ ਉਹ ਬਹੁਤ ਵੱਡੇ ਪੱਧਰ ਤੇ ਹੋਣਾ, ਕਿਉਂਕਿ ਮੈਨੂੰ ਕਾਲਾਂ ਆ ਚੁੱਕੀਆਂ ਨੇ, ਜਿੱਥੋਂ ਜਿੱਥੋਂ ਘਟਨਾ ਵਾਪਰੀ ਆ ਉਹ ਸਾਰੇ ਕੱਲ ਨੂੰ ਪਹੁੰਚ ਰਹੇ ਆ। ਜੇ ਕੱਲ ਨੂੰ ਇਹ ਚੌਦਾਂ ਦੇ ਚੌਦਾਂ ਬੰਦੇ ਚੱਕ ਕੇ ਇਹਨਾਂ ਦੇ ਬਣਦੀਆਂ ਧਾਰਾਵਾਂ ਲਾ ਕੇ ਜੇਲ੍ਹ 'ਚ ਨਾ ਨਾ ਸੁੱਟੇ, ਫਿਰ ਕੱਲ ਨੂੰ ਚੌਦਾਂ ਦੇ ਅਠਾਈ ਵੀ ਜਾ ਸਕਦੇ ਆ। ਲਿਹਾਜ਼ ਨਹੀਂ ਕਰਨਾ ਅਸੀਂ ਅਸੀਂ ਹੁਣ ਸਾਡੇ ਹੁਣ ਹੱਥ ਖੜੇ ਤੇ ਗਏ, ਹੁਣ ਲਿਹਾਜ਼ ਨਹੀਂ ਕਰ ਸਕਦੇ। ਇਹ ਹੁਣ ਬੇਰਹਿਮੀ ਆ, ਅਸੀਂ ਬਿਲਕੁਲ ਬਰਦਾਸ਼ਤ ਹੀ ਨਹੀਂ ਕਰ ਸਕਦੇ। ਹੁਣ ਬਰਦਾਸ਼ਤ ਤੋਂ ਹੱਦ ਤੋਂ ਵੱਧ ਹੋ ਚੁੱਕੀ ਆ, ਕਿੰਨਾ ਕੁ ਬਰਦਾਸ਼ਤ ਕਰੀਏ?
ਬਾਬਾ ਜੀ, ਪਿੰਡ ਦੇ ਲੋਕ ਜਿਹੜੇ ਇਹਨਾਂ ਨੂੰ ਕੱਢਣਾ ਚਾਹੁੰਦੇ ਨੇਗੇ, ਉਹ ਦੋ ਚਾਰ ਹੁੰਦੇ ਨੇਗੇ, ਬਾਕੀ ਸਾਰਾ ਪਿੰਡ ਪ੍ਰਵਾਸੀਆਂ ਦੇ ਨਾਲ ਹੁੰਦਾ ਵਾਗਾ ਵੀ ਸਾਡਾ ਕੰਮ ਨਹੀਂ ਚੱਲਣਾ ਵਾਗਾ, ਸਾਡਾ ਝੋਨਾ ਕੌਣ ਲਾਊਗਾ, ਮੱਝਾਂ ਨੂੰ ਪੱਠੇ ਕੌਣ ਪਾਊਗਾ। ਉਹਨਾਂ ਬਾਰੇ ਕੀ ਕਹਿ ਸਕਦੇ ਹੋ ਕਿ ਵੀ ਦੋ ਚਾਰ ਬੰਦੇ ਕੱਢਣ ਵਾਲੇ ਹੁੰਦੇ ਨੇ ਪਿੰਡ ਦੇ ਵਿੱਚੋਂ, ਬਾਕੀ ਉਹਨਾਂ ਪ੍ਰਵਾਸੀਆਂ ਦੇ ਨਾਲ ਹੁੰਦੇ ਨੇਗੇ।
ਬਾਕੀ ਰਿਸ਼ਤੇਦਾਰੀਆਂ ਪਾ ਲੈਂਦੇ ਆ, ਜਿਨ੍ਹਾਂ ਦੀਆਂ ਰਿਸ਼ਤੇਦਾਰੀਆਂ ਨੇ ਉਹਦੇ ਨਾਲ, ਉਹ ਕਿਵੇਂ ਕੱਢਣਗੇ? ਜਿਨ੍ਹਾਂ ਨੇ ਡੋਲੀ 'ਚ ਬਿਠਾ ਕੇ ਤੋਰੀਆਂ ਹੋਈਆਂ ਨੇ, ਉਹ ਕਿਵੇਂ ਤੋਰਨਗੇ ਫਿਰ? ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ, ਜੇ ਜੇ ਰਿਸ਼ਤੇਦਾਰੀਆਂ ਪਾਉਣੀਆਂ ਨੇ ਨਾ, ਤੇ ਇਹਨਾਂ ਦੀ ਉੱਥੇ ਹੀ ਪਿੰਡ 'ਚ ਪਾਉਣ ਜਿੱਥੇ ਇਹਨਾਂ ਦੀਆਂ ਰਿਸ਼ਤੇ ਜਿੱਥੇ ਇਹਨਾਂ ਦਾ ਪਿੰਡ ਆ। ਉਹਨਾਂ ਨੂੰ ਘਰ ਜਵਾਈ ਕਿਉਂ ਰੱਖਦੇ ਨੇ? ਉਹ ਜੇ ਧੀ ਵਿਆਹੀ ਆ ਤਾਂ ਉਹਨੂੰ ਪਿੰਡ ਭੇਜਣਾ, ਉੱਥੇ ਰਹਿਣ। ਉਹਨਾਂ ਨੂੰ ਘਰ ਜਵਾਈ ਬਣਾ ਕੇ ਕਿਉਂ ਰੱਖਦੇ? ਕੰਮ ਕਰਾਉਂਦੇ ਨੇ ਲੋਕ, ਕਿਉਂ ਕਰਾਉਂਦੇ ਨੇ ਕੰਮ ਇੱਥੇ?
ਹੁਣ ਬਾਬਾ ਜੀ,
ਫਿਰ ਸਾਡੇ ਬੱਚੇ ਮਰਵਾਉਂਦੇ ਨੇ, ਫਿਰ ਪੂਰੀ ਸਰਕਾਰ ਨੂੰ ਭੱਜਣਾ ਪਾਉਂਦੇ। ਅੱਜ ਇੱਕ ਇੱਕ ਸਿੱਖ ਪਰਿਵਾਰ ਦਾ ਬੱਚਾ ਮਾਰਿਆ ਗਿਆ, ਇਹਨਾਂ ਪ੍ਰਵਾਸੀਆਂ ਨੇ ਮਾਰਿਆ। ਉਹਨਾਂ ਦੇ ਚੱਕਰ 'ਚ ਪੰਜਾਬ ਪੁਲਿਸ ਤੇ ਅਗਲਾ ਕਿੱਦਾਂ ਖੜੀ ਆ, ਖੜੀ ਆ ਨਾ?
ਹੂੰ ਹਾਂਜੀ।
ਹੁਣ ਇਹਦੇ ਵਿੱਚ ਕਿੰਨੇ ਲੋਕਾਂ ਦਾ ਨੁਕਸਾਨ ਹੈ, ਕਿੰਨੀ ਪਬਲਿਕ ਖੜੀ ਆ, ਕਿੰਨੀਆਂ ਗੱਡੀਆਂ ਮੋਟਰਾਂ, ਹੁਣ ਜਾਮ ਲੱਗਿਆ ਸੀਗਾ। ਕੀ ਪਤਾ ਕਿਹਦੀ ਕੀ ਮਜਬੂਰੀ ਹੋਊਗੀ ਜਿਹੜਾ ਇੱਥੇ ਫਸਿਆ ਬੈਠਾ ਹੋਊਗਾ। ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ, ਗਲਤੀ ਇੱਕ ਬੰਦੇ ਦੀ ਹੁੰਦੀ ਆ, ਪਰ ਨੁਕਸਾਨ ਪੂਰਾ ਪੰਜਾਬ ਭੁਗਤਦਾ ਹੈ। ਗਲਤੀ ਇੱਕ ਨੁਕਸਾਨ ਬੰਦਾ ਇੱਕ ਕਰਦਾ ਵਾ, ਨੁਕਸਾਨ ਪੂਰਾ ਟ੍ਰੈਫਿਕ ਭੁਗਤਦਾ ਵਾ। ਹੁਣ ਪੰਜਾਬ ਪੁਲਿਸ ਇੱਥੇ ਖੜੀ ਆ, ਅਸੀਂ ਤਾਂ ਵੀ ਪੰਜਾਬ ਪੁਲਿਸ ਨੂੰ ਹੀ ਕਹਿਣਾ ਆ ਕਿ ਤੁਸੀਂ ਇਹਨਾਂ ਦਾ ਸਕੰਜਾ ਕੱਸੋ, ਕਿਉਂ ਨਹੀਂ ਕੱਸਦੇ? ਇਹਨਾਂ ਦੇ ਬਣਦੀ ਕਾਰਵਾਈ ਕਰੋ। ਇਹਨਾਂ ਦੇ ਸ਼ਨਾਖਤੀ ਕਾਰਡ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਪੈਨ ਕਾਰਡ ਜੋ ਵੀ ਹੈ ਚੈੱਕ ਕਰੋ, ਇਹਨਾਂ ਦੇ ਬਣਦੀ ਕਾਰਵਾਈ ਕਰੋ। ਜੇ ਹੈਗਾ ਤੇ ਪ੍ਰੂਫ ਠੀਕ ਹੈ ਨਾ, ਚੱਲ ਦੁਬਾਰਾ ਵਾਪਸੀ ਯੂਪੀ ਬਿਹਾਰ ਆਇਆ, ਉੱਥੇ ਹੀ ਚੱਲ, ਤੇਰਾ ਉੱਥੇ ਹੀ ਕੰਮ ਆ।
ਪਹਿਲੀ ਗੱਲ ਹੈ ਉਰੇ ਰਹਿਣ ਦਾ ਮਕਸਦ ਹੀ ਨਹੀਂ ਚਾਹੀਦਾ ਹੈਗਾ।
ਕਰਦੇ ਭਈਏ ਨੇ ਜੀ, ਪੰਜਾਬੀ ਮੁੰਡੇ ਬਦਨਾਮ ਹੋ ਰਹੇ ਨੇ।
ਜਿਵੇਂ ਹਿਮਾਚਲ ਚ
ਬਾਬਾ ਜੀ, ਆ ਆ ਮਲੇਰਕੋਟਲੇ ਦੀ ਖਬਰ ਆ ਗਈ, ਪੰਜਾਬੀ ਨੇ ਇੱਕ ਜਵਾਕ ਚੱਕ ਲਿਆ ਸੀਗਾ, ਉਹ ਚੌਵੀ ਘੰਟਿਆਂ ਦੇ ਵਿੱਚ ਐਨਕਾਊਂਟਰ ਕਰਤਾ ਸੀ ਪੰਜਾਬੀ ਮੁੰਡੇ ਦਾ, ਚੌਵੀ ਘੰਟਿਆਂ ਦੇ ਵਿੱਚ ਐਨਕਾਊਂਟਰ ਕਰਤਾ ਸੀਗਾ ਜੀ।
ਤੁਸੀਂ ਇਹ ਵੀ ਗੱਲ ਦੇਖਦੇ ਹੋ ਨਾ,
ਬੰਦੇ ਨੂੰ ਖਰੋਚ ਨਹੀਂ ਆਈ ਸੀ। ਇਹ ਪੰਜਾਬੀ ਕਿਉਂ ਰੜਕਦੇ ਨੇਗੇ?
ਇਹ ਇਹ ਲੜਕਣੇ ਆ, ਇਹ ਲੜਕਣੇ ਆ, ਸਾਡੇ ਹੀ ਸਾਡੇ ਵੈਰੀ ਆ।
ਹਾਂਜੀ।
ਪਰ ਇਹ ਸਿੱਖ ਕੌਮ ਉਦੋਂ ਨਹੀਂ ਖਤਮ ਹੋਈ ਜਦੋਂ ਦੋ ਰਹਿ ਗਏ ਸੀਗੇ, ਉਦੋਂ ਨਹੀਂ ਖਤਮ ਹੋਏ, ਹੁਣ ਕੀ ਖਤਮ ਹੋਣੇ ਆ? ਪੰਜਾਬ ਨੂੰ ਡੋਬਿਆ, ਸਰੇਆਮ ਡੋਬਿਆ ਪੰਜਾਬ ਨੂੰ, ਸਰੇਆਮ ਪਾਣੀ ਨੰਗਲ ਡੈਮ ਦਾ ਖੋਲਿਆ, ਪਰ ਪੰਜਾਬ ਹਾਲੀ ਵੀ ਨਹੀਂ ਮਰਿਆ।
ਹਾਲੀ ਵੀ ਨਹੀਂ ਮਰਿਆ। ਇਹ ਮਰਨਾ ਨਹੀਂ, ਇਹ ਨਹੀਂ, ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਪਰ ਮਾਰਨ ਵਾਲੇ ਵੀ ਕਮੀ ਨਹੀਂ ਛੱਡੀ, ਪਰ ਅਸੀਂ ਹੁਣ ਲਿਹਾਜ਼ ਨਹੀਂ ਕਰਨਾ। ਜੇ ਇਹਨਾਂ ਨੂੰ ਨੱਥ ਸਰਕਾਰ ਪਾਉਂਦੀ ਹੈ, ਠੀਕ ਹੈ। ਜੇ ਇਹਨਾਂ ਨੂੰ ਵੋਟਾਂ ਦੀ ਲੋੜ ਹੈ ਤੇ ਇਹ ਵੋਟਾਂ ਜਾ ਕੇ ਯੂਪੀ ਬਿਹਾਰ ਚ ਲੜ ਲਿਆ ਕਰਨ ਇਲੈਕਸ਼ਨ, ਤੇ ਇੱਥੇ ਆ ਕੇ ਐਮਐਲਏ ਗਿਰੀ, ਜੋ ਪ੍ਰਧਾਨਗਿਰੀ, ਸੀਐਮ ਗਿਰੀ ਕਰਨੀ, ਉਹ ਇੱਥੇ ਆ ਕੇ ਕਰ ਲਿਆ ਕਰਨ।
ਨਾਲੇ ਖੁਦ ਐਮਐਲਏ ਮੌਜੂਦਾ ਜੀਵਨ ਸਿੰਘ ਸੰਗੋਵਾਲ ਦਾ ਪਿੰਡ ਹੈਗਾ, ਉਹਨੂੰ ਚਾਹੀਦਾ ਸੀ ਇੱਥੇ ਆਉਣਾ ਖੁਦ, ਕਿਉਂਕਿ ਆਮ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਆ ਕੋਈ ਆਉਂਦੇ ਨੇਗੇ, ਮੁੜ ਜਾਂਦੇ ਨੇਗੇ ਇਹ ਆਪਦਾ ਭਾਸ਼ਣ ਦੇ ਕੇ। ਅੱਜ ਆ ਕਿਹੜੀ ਘਟਨਾ ਹੋਈ ਹੈ, ਇਹ ਸਮਝ ਲਓ ਵੀ ਪੂਰੇ ਦੇਸ਼ ਨੂੰ ਘਾਟਾ ਪਿਆ ਵਾਗਾ ਇਹ ਘਟਨਾ ਦਾ ਵੀ।
ਦੇਖੋ ਜੀ, ਅਸੀਂ ਚਮਕੌਰ ਸਾਹਿਬ ਅੱਜ ਮਹੱਲਾ ਖੇਡਣ ਗਏ ਸੀ। ਸਾਡਾ ਅੱਜ ਦਾ ਜਿਹੜਾ ਮਹੱਲਾ ਸੀਗਾ ਚਮਕੌਰ ਸਾਹਿਬ ਦੇ ਦੁਸਹਿਰੇ ਦਾ ਮਹੱਲਾ ਜਿਹੜਾ ਸਾਡਾ ਉੱਥੇ ਨਿਕਲਦਾ, ਉਹ ਸਾਡਾ ਅੱਜ ਜਿਹੜਾ ਅੱਜ ਸਾਡਾ ਦੁਸਹਿਰਾ ਹੈ ਨਾ, ਉਹ ਵੱਖਰਾ ਸੀਗਾ। ਠੀਕ ਹੈ ਜੀ, ਸੂਬਾ ਸਰਹੰਦ ਨਾਲ ਜੰਗ ਸੀ ਸਾਡੀ ਅੱਜ, ਜੋ ਸਾਨੂੰ ਅੱਧੀ ਛੱਡ ਕੇ ਆਉਣੀ ਪੈ ਗਈ ਆ। ਮੈਂ ਜ਼ਿਲ੍ਹਾ ਜਥੇਦਾਰ ਲੁਧਿਆਣੇ ਦਾ, ਮੇਰੀ ਜ਼ਿੰਮੇਵਾਰੀ, ਮੇਰੇ ਜਥੇਦਾਰ ਨੇ ਕਹਿੰਦਾ, ਪ੍ਰਗਟ ਸਿੰਘ ਜਾ, ਤੇਰਾ ਜ਼ਿਲ੍ਹਾ ਹੀ, ਤੈਨੂੰ ਜਾਣਾ ਪੈਣਾ ਹੀ। ਮੈਂ ਮਹੱਲਾ ਛੱਡ ਕੇ ਇੱਥੇ ਆਇਆ ਹਾਂ, ਪਰ ਮੈਨੂੰ ਕੋਈ ਇਹ ਕਵੇ ਨਾ ਕਿ ਇਹਨੂੰ ਅਸੀਂ ਐ ਕਰ ਦਾਂਗੇ, ਉਹ ਕਹਿੰਦਾ ਮੈਂ ਘੀਸੀਆਂ ਕਰਾ ਦੂੰ, ਜਿਹੜਾ ਮਰਜ਼ੀ ਮੇਰੇ ਸਾਹਮਣੇ ਆ ਜੇ। ਮੈਂ ਲਿਹਾਜ਼ ਨਹੀਂ ਕਰਨਾ, ਮੈਂ ਵਿਕਣ ਵਾਲਿਆਂ 'ਚ ਨਹੀਂ, ਝੁਕਣ ਵਾਲਿਆਂ 'ਚ ਨਹੀਂ, ਨਾ ਵਿਕਿਆ ਨਾ ਝੁਕਿਆ ਵਾ। ਮੈਂ ਉਹ ਜਥੇਦਾਰ, ਮੈਂ ਅਕਾਲੀ ਫੂਲਾ ਸਿੰਘ ਦੀ ਸੋਚ ਤੇ ਪਹਿਰਾ ਦੇਣ ਵਾਲਾ, ਮੈਂ ਲਿਹਾਜ਼ ਨਹੀਂ ਕਰਨਾ। ਮੇਰਾ ਜਥੇਦਾਰ।
ਬਾਬਾ ਜੀ, ਪ੍ਰਸ਼ਾਸਨ ਉੱਤੇ ਕਿੰਨਾ ਕੁ ਯਕੀਨ ਆ ਹੁਣ ਤੁਹਾਨੂੰ?
ਦੇਖੋ ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ, ਪਰ ਸਾਨੂੰ ਕੋਈ ਯਕੀਨ ਨਹੀਂ ਹੈ, ਕਿਉਂਕਿ ਅਸੀਂ ਤਾਂ ਹੁਣੇ ਹੀ ਆਏ ਆ।
ਹਾਂਜੀ।
ਦੁਪਹਿਰੇ ਬਾਰਾਂ ਇੱਕ ਵਜੇ ਦਾ ਬੱਚਾ ਗੁੰਮਿਆ ਹੋਇਆ, ਹਾਲੇ ਤੱਕ ਉਹਦਾ ਕੋਈ ਅਤਾ ਪਤਾ ਨਹੀਂ ਹੈ। ਠੀਕ ਹੈ ਜੀ, ਤੇ ਉਹਦਾ ਕੋਈ ਅਤਾ ਪਤਾ ਨਹੀਂ ਹੈਗਾ। ਠੀਕ ਹੈ ਜੀ, ਇਹ ਤੁਹਾਨੂੰ ਸਿਰਫ ਰਾਤ ਅਸੀਂ ਲਾਈਟਾਂ ਮੰਗਾ ਲੈਣੇ, ਜੇ ਕਰ ਰਹੇ ਨੇ, ਉਹ ਕਰ ਰਹੇ, ਤੁਸੀਂ ਸਵੇਰ ਦਾ ਇੰਤਜ਼ਾਮ ਕਿਉਂ ਨਹੀਂ ਕੀਤਾ? ਬਾਕੀ ਤੁਸੀਂ ਕਹਿੰਦੇ ਸਰਪੰਚ ਹੋ ਗਿਆ ਜਾਂ ਐਮਐਲਏ ਹੋ ਗਿਆ, ਇਹਨਾਂ ਨੇ ਖੁਦ ਮੋਹਰਾਂ ਲਾ ਲਾ ਕੇ ਦਿੱਤੀਆਂ ਕਿ ਤੁਸੀਂ ਉੱਥੇ ਜਾ ਕੇ ਆਧਾਰ ਕਾਰਡ ਬਣਾ ਲਓ, ਆਪਣਾ ਪੈਨ ਕਾਰਡ ਬਣਾ ਲਓ, ਕਿ ਆਪ- ਆਪਣੀ ਵੋਟ ਬੈਂਕ ਬਣਾਈ ਉਹਨਾਂ ਨੇ ਭਈਆਂ ਨੂੰ। ਜਿਹੜੇ ਜਿਹੜੇ ਵੀ ਪਿੰਡ ਦਾ ਜਾ ਕੇ ਦੇਖ ਲਓ, ਹਾਲ ਇਹੀ ਆ। ਤੇ ਸੀਐਮ ਭਗਵੰਤ ਮਾਨ ਕਹਿੰਦਾ ਕਿ ਆਪਣੇ ਪੰਜਾਬੀ ਯੂਪੀ ਬਿਹਾਰ ਦੇ ਵਿੱਚ ਨੇ, ਇੱਥੇ ਨੇ, ਉੱਥੇ ਨੇ। ਹਾਂਜੀ।
ਹਾਂਜੀ।
ਤੇ ਕਹਿਣਾ ਚਾਹੁੰਦਾ ਕਿ ਸਾਡੇ ਜਿਹੜੇ ਪੰਜਾਬੀ ਉੱਥੇ ਆ ਕੇ ਆਪਣਾ ਕਾਰੋਬਾਰ ਕਰਦੇ ਆ, ਕਰੋੜਾਂ ਦੀਆਂ ਜ਼ਮੀਨਾਂ ਲਈਆਂ ਉਹਨਾਂ ਨੇ, ਪਰ ਉਹ ਕਿਸੇ ਬੱਚਿਆਂ ਨਾਲ ਰੇਪ ਤਾਂ ਨਹੀਂ ਕਰਦੇ, ਕਿਸੇ ਬੱਚਿਆਂ ਦੇ ਗੁਪਤ ਅੰਗਾਂ 'ਚ ਡਾਂਗਾਂ ਤੇ ਨਹੀਂ ਦਿੰਦੇ। ਸਾਡੇ ਪੰਜਾਬੀ ਜਿਹੜੇ ਯੂਪੀ ਬਿਹਾਰ 'ਚ ਨੇ, ਅਗਰ ਉਹ ਇਹੋ ਜਿਹਾ ਕੰਮ ਕਰਨਗੇ ਤਾਂ ਕੱਢ ਦਿਓ।
ਕੱਢ ਦਿਓ, ਸਹੀ ਗੱਲ ਹੈ ਜੀ।
ਜਿਹੜੇ ਸਾਡੇ ਪੰਜਾਬੀ ਯੂਪੀ ਬਿਹਾਰ ਉਧਰ ਸਾਰੇ ਉ- ਉੜੀਸਾ ਸਾਰੇ ਪਾਸੇ ਨੇ, ਸਾਡੇ ਪੰਜਾਬੀ ਚਾਰ ਚਾਰ ਬੱਚੇ ਬੱਚਿਆਂ ਦੇ ਚਾਰ ਚਾਰ ਸਾਲ ਸਾਲ ਦੇ ਬੱਚਿਆਂ ਦਾ ਰੇਪ ਤਾਂ ਨਹੀਂ ਕਰਦੇ। ਹਾਂਜੀ, ਚਾਰ ਚਾਰ ਸਾਲ ਦੀਆਂ ਬੱਚੀਆਂ ਤੇ ਨਹੀਂ ਚੱਕਦੇ। ਸ਼ਰਮ ਆਉਂਦੀ ਕਹਿਣ ਲੱਗਿਆ ਕਿ ਜਿਹਨੂੰ ਗਊ ਮਾਤਾ ਕਹਿੰਦੇ ਨੇ ਹਿੰਦੂ ਧਰਮ, ਉਹ ਵੀਡੀਓ ਆਂਦੀ ਆ ਗਲੀ ਦੇ ਵਿੱਚ, ਉਹ ਭਈਆ ਉਹਦਾ ਰੇਪ ਕਰਨ ਡਿਆ। ਹਾਂ, ਇੱਕ ਵੀਡੀਓ ਆਈ, ਭਈਆ ਕੁੱਤੀ ਚੱਕ ਕੇ ਅੰਦਰ ਲੈ ਗਿਆ, ਉਹਦਾ ਰੇਪ ਕਰਨ ਡਿਆ। ਤੇ ਉੱਥੇ ਜਗ੍ਹਾ ਕਿਹਦੀ ਧੀ ਭੈਣ ਆਊਗੀ ਤਾਂ ਉਹ ਛੱਡੂਗਾ?
ਜਿਹੜਾ ਗਾਈ ਦੇ ਨਾਲ ਲੱਗਿਆ ਜਾਂ ਕੁੱਤੀ ਨੂੰ ਚੱਕ ਚੱਕ ਕੇ ਲੈ ਕੇ ਜਾ ਰਿਹਾ, ਕਿੱਦਾਂ ਛੱਡ ਦੂਗਾ ਕਿਸੇ ਦੇ ਬੱਚੇ ਨੂੰ? ਇਹ ਜਿਹੜਾ ਸਾਰਾ ਕੰਮ ਹੋ ਰਿਹਾ ਨਾ, ਜਿਹੜੇ ਤੁਹਾਡੇ ਸਰਪੰਚ ਪੰਚ, ਇਹਨਾਂ ਨੇ ਖੁਦ ਮੋਹਰਾਂ ਲਾ ਲਾ ਕੇ ਦਿੱਤੀਆਂ ਕਿ ਜਾਓ ਆਪਣੇ ਵੋਟਰ ਕਾਰਡ ਬਣਾਓ ਤੇ ਸਾਨੂੰ ਵੋਟਾਂ ਪਾਓ।
ਹੁਣ ਲੁਧਿਆਣੇ ਦਾ ਕਿਹੜਾ ਇੱਕ ਪ੍ਰਧਾਨ ਆ ਪ੍ਰਵਾਸੀਆਂ ਦਾ ਜੀ, ਉਹ ਕਹਿੰਦਾ ਵਾਗਾ ਵੀ ਜੇ ਅਸੀਂ ਇੱਥੇ ਆ ਤਾਂ ਪੰਜਾਬੀ ਵੀ ਬਾਹਰ ਗਏ ਹੋਏ ਨੇਗੇ।
ਹਾਂਜੀ, ਪੰਜਾਬ ਅਸੀਂ ਪੰਜਾਬੀ ਡੇਢ ਸੌ ਰੁਪਏ ਦੀ ਟਿਕਟ ਲੈ ਕੇ ਨਹੀਂ ਗਏ ਹੋਏ। ਪੰਜਾਬੀ ਪਹਿਲੋਂ ਚਾਲੀ ਪੰਤਾਲੀ ਲੱਖ ਲਾਉਂਦੇ ਨੇ, ਆਈਲੈਟਸ ਕਰਦੇ ਨੇ, ਉਥੋਂ ਦੀ ਭਾਸ਼ਾ ਸਿੱਖਦੇ ਨੇ, ਉਥੋਂ ਦਾ ਕਾਨੂੰਨ ਸਿੱਖਦੇ ਨੇ, ਫੇਰ ਜਾਂਦੇ ਨੇ। ਇਹ ਥੋੜੀ ਆ ਕਿ ਆ ਡੇਢ ਦੋ ਸੌ ਰੁਪਏ ਦੀ ਟਿਕਟ ਫੜੀ ਤਾਂ ਜੰਨਾ ਇੱਕ ਦੇ ਹਾਬੜਾ ਦੇ ਉੱਤੇ ਬੈਠ ਕੇ ਲੁਧਿਆਣੇ ਆ ਗਏ। ਬੜਾ ਫਰਕ ਆ। ਪੰਜਾਬੀ ਉੱਥੇ ਜਾਂਦੇ ਆ ਨਾ, ਜਿੰਨਾ ਚਿਰ ਇੱਕ ਕਾਗਜ਼ ਨੂੰ ਦਾ ਘੱਟ ਹੁੰਦਾ, ਏਅਰਪੋਰਟ ਤੋਂ ਵਾਪਸ ਕਰ ਦਿੰਦੇ ਆ। ਪਰ ਇੱਥੇ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ, ਕੋਈ ਕਿੱਥੋਂ ਕ੍ਰਾਈਮ ਕਰਕੇ ਲੁਧਿਆਣੇ, ਕੋਈ ਕਿਤੋਂ ਕਤਲ ਕਰਕੇ ਆ ਗਿਆ, ਰੇਪ ਕਰਕੇ ਆ ਗਿਆ। ਇੱਥੇ ਕੱਖ ਨਹੀਂ ਪਤਾ ਕਿ ਸਾਡੇ ਨਾਲ ਦਾ ਬੰਦਾ ਖੜਾ ਕੀ ਕਰ ਰਿਹਾ, ਕੌਣ ਆ, ਇਹ ਕਿੱਦਾਂ ਵਾ। ਇਹ ਇੱਥੋਂ ਦਾ ਪੰਜਾਬ ਦਾ ਇਹ ਹਾਲ ਆ। ਸਟੇਸ਼ਨ ਤੇ ਉਤਰਦੇ ਆ, ਨਾ ਕਿਸੇ ਦਾ ਕਾਗਜ਼ ਚੈੱਕ ਹੁੰਦੇ, ਨਾ ਕਿਸੇ ਦੀ ਆਇਡੈਂਟੀਟੀ ਚੈੱਕ ਹੁੰਦੀ ਆ, ਬਸ ਜੀ ਉਹ ਚੱਪਲਾਂ ਪਾ ਕੇ ਆਉਂਦੇ ਨੇ, ਹੈਨਾ। ਤੇ ਇਸ ਕਰਕੇ ਜਿਹੜੇ ਇੱਥੋਂ ਦੇ ਆਮ ਆਦਮੀ ਪਾਰਟੀ ਨੇ ਜਿਹੜਾ ਗੰਦ ਪਾਇਆ ਨਾ ਪੰਜਾਬ ਦੇ ਵਿੱਚ, ਕਿਉਂਕਿ ਉਹ ਸੀਐਮ ਜਿਹੜਾ ਜਿਹੜਾ ਭਗਵੰਤ ਮਾਨ ਨੂੰ ਚਲਾਉਣ ਵਾਲਾ ਉਹ ਭਈਆ ਵਾ, ਤੇ ਭਗਵੰਤ ਮਾਨ ਕਦੀ ਵੀ ਭਈਆਂ ਦੇ ਖਿਲਾਫ ਨਹੀਂ ਜਾਣਾ।
ਹੂੰ ਗੁੱਡ।
ਭਗਵੰਤ ਮਾਨ ਨੇ ਕਦੀ ਵੀ ਭਈਆਂ ਦੇ ਖਿਲਾਫ ਨਹੀਂ ਜਾਣਾ, ਕਿਉਂਕਿ ਅਗਰ ਭਗਵੰਤ ਮਾਨ ਭਈਆਂ ਦੇ ਖਿਲਾਫ ਜਾਂਦਾ ਤੇ ਉਹ ਦਿੱਲੀ ਵਾਲੇ ਲਾਲੇ ਨੇ ਉਹਦੀ ਚੂੜੀ ਕੱਸ ਦੇਣੀ ਆ। ਗੱਲ ਇਹ ਆ। ਤੇ ਇਹ ਜਿਹੜਾ ਗੰਦ ਜਦੋਂ ਦਾ ਆਮ ਆਦਮੀ ਪਾਰਟੀ ਆਈ ਹੈ, ਇਹਨੇ ਗੰਦ ਪਾਇਆ। ਪਰ ਇਹ ਆ ਕਿ ਜਿਹੜਾ ਚੰਗਾ ਕੰਮ ਕਰਦਾ ਵਾ, ਉਹਨੂੰ ਉਹ ਤੇ ਤਿੰਨ ਤਿੰਨ ਵਾਰੀ ਐਨਐਸਏ ਲੱਗ ਜਾਂਦੀਆਂ।
ਹੂੰ
ਠੀਕ ਆ ਜੀ। ਹੁਣ ਜਿਹੜਾ ਆ ਭਈਏ ਨੇ ਰੇਪ ਕੀਤਾ ਉਹ ਬੱਚੇ ਦਾ, ਉਹਨੂੰ ਗੁਪਤ ਅੰਗਾਂ 'ਚ ਉਹਦੇ ਡਾਂਗ ਦਿੱਤੀ, ਏਦਾਂ ਕੀਤਾ, ਉਹਨੂੰ ਜੇਲ੍ਹ ਲਿਜਾਣ ਦੀ ਕੀ ਲੋੜ ਸੀ?
ਡਾਂਗ ਦੇ।
ਉਹਨੇ ਕ੍ਰਾਈਮ ਸਾਹਮਣੇ ਆ ਗਿਆ ਸੀ। ਉਹਨੂੰ ਤੇ ਕ੍ਰੈਨ ਮੰਗਾਉਂਦੇ, ਚੌਂਕ ਦੇ ਵਿੱਚ ਟੰਗਦੇ, ਤਾਂ ਪਤਾ ਲੱਗਦਾ ਕਿ ਇਨਸਾਫ ਆ। ਉਹਨੂੰ ਤੇ ਹੁਣ ਜਵਾਹੀ ਬਣਾ ਕੇ ਅੰਦਰ ਰੱਖ ਲਿਆ, ਉਹਨੂੰ ਰੋਟੀਆਂ ਖਵਾਉਣ ਡਏ ਆ, ਹੈਨਾ। ਜਦੋਂ ਉਹਦੀ ਸਜ਼ਾ ਹੋਊਗੀ ਉਦੋਂ ਹੋ ਜਾਣੀ। ਠੀਕ ਆ।
ਹਾਂ, ਵਾਹਿਗੁਰੂ ਫਤਿਹ।
ਤੇ ਉਦੋਂ ਜਦੋਂ ਉਹਦੀ ਸਜ਼ਾ ਪੂਰੀ ਹੋਣੀ ਆ, ਉਦੋਂ ਹੋਣੀ ਆ।
ਚੰਗਾ ਬਾਬਾ ਜੀ, ਧੰਨਵਾਦ ਜੀ।
ਇੱਕ ਮਿੰਟ ਖੜੋ ਯਾਰ।
ਖੜ ਜਾ ਬਾਬਾ ਜੀ।